ਮੈਂ ਵੀਡੀਓ ਦਫ਼ਤਰ ਡੇਰਾਬੱਸੀ 'ਚ ਖੜਿਆ, ਤੁਸੀਂ ਦੇਖ ਲਓ ਵੀ ਆਹ ਵੀਡੀਓ ਦਫ਼ਤਰ ਖਾਲੀ ਪਿਆ।
ਉਹ ਦੇਖ।
ਆਹ ਸੁਪਰਡੈਂਟ ਸਾਹਿਬ ਦਾ ਦਫ਼ਤਰ ਆ, ਇਹ ਸੁਪਰਡੈਂਟ ਸਾਹਿਬ ਨਹੀਂ ਆਏ ਜਿਹੜੇ ਖਾਲੀ ਪਿਆ ਦਫ਼ਤਰ। ਆਹ ਸੁਪਰਡੈਂਟ ਸਾਹਿਬ ਦੇ ਕਲਰਕ ਬੈਠੇ ਆ, ਆਪ ਆਏ ਨਹੀਂ ਹੋਏ। ਮਨਦੀਪ ਸਿੰਘ ਦਰਦੀ ਪੰਚਾਇਤ ਅਫਸਰ, ਆਹ ਦੇਖ ਲਓ ਕੱਲਾ ਕਲਰਕ ਇੱਥੇ ਬੈਠੇ ਆ, ਕੋਈ ਪੰਚਾਇਤ ਅਫਸਰ ਨਹੀਂ ਇੱਥੇ। ਅਠਵੰਜਾ ਮਿੰਟ ਅੱਜ ਦੋ ਤਰੀਕ ਆ, ਇੱਥੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕਾਗਜ਼ ਭਰੇ ਜਾਣੇ ਆ। ਮੈਂ ਵੀਡੀਓ ਦਫ਼ਤਰ ਡੇਰਾਬੱਸੀ 'ਚ ਖੜਿਆ, ਤੁਸੀਂ ਦੇਖ ਲਓ ਵੀ ਆਹ ਵੀਡੀਓ ਦਫ਼ਤਰ ਖਾਲੀ ਪਿਆ।
ਉਹ ਦੇਖ।
ਦਫ਼ਤਰ ਬਲਾਕ ਵਿਕਾਸ ਤੇ ਪੰਚਾਇਤ ਅਫਸਰ, ਆ ਆ ਦਫ਼ਤਰ ਆ, ਆਇਓ, ਇਹ ਖਾਲੀ ਪਿਆ, ਦਫ਼ਤਰ ਖਾਲੀ ਪਿਆ। ਇਸ ਤੋਂ ਬਾਅਦ ਆਹ ਸੁਪਰਡੈਂਟ ਸਾਹਿਬ ਦਾ ਦਫ਼ਤਰ ਆ, ਇਹ ਸੁਪਰਡੈਂਟ ਸਾਹਿਬ ਨਹੀਂ ਆਏ ਜਿਹੜੇ ਖਾਲੀ ਪਿਆ ਦਫ਼ਤਰ। ਆ ਸੁਪਰਡੈਂਟ ਸਾਹਿਬ ਦੇ ਕਲਰਕ ਬੈਠੇ ਆ, ਆਪ ਆਏ ਨਹੀਂ ਹੋਏ,
ਨਹੀਂ ਸਰ, ਛੁੱਟੀ।
ਉਹ ਛੁੱਟੀ ਤੇ ਚਲੇ ਗਏ ਕਹਿੰਦੇ। ਤੇ ਆ ਕਲਰਕ ਸਾਹਿਬ ਆ, ਆਇਓ। ਇਹ ਸੀਨੀਅਰ ਤੁਸੀਂ ਕਿੱਥੇ ਗਏ ਸੀਨੀਅਰ ਸਹਾਇਕ ਸਾਹਿਬ?
ਨਹੀਂ ਜੀ, ਮੈਂ ਨਹੀਂ।
ਨਹੀਂ ਹੈ ਸਰ, ਨਹੀਂ ਹੈ ਜੀ।
ਅੱਛਾ, ਇਹ ਪੋਸਟ ਨਹੀਂ ਹੈਗੀ, ਸੀਨੀਅਰ ਸਹਾਇਕ ਵੀ ਨਹੀਂ ਹੈ। ਚਲੋ, ਇਸ ਤੋਂ ਬਾਅਦ ਇਹ ਦਫ਼ਤਰ ਆ,
ਨਰੇਗਾ।
ਇੱਥੇ ਤਾਂ ਨਰੇਗਾ ਦਾ। ਚਲੋ ਆਜੋ, ਮੈਂ ਸੈਕਟਰੀ ਤੇ ਪੰਚਾਇਤ ਅਫਸਰ ਦਾ ਦਫ਼ਤਰ ਵੀ ਦਿਖਾ ਦੂੰਗਾ।
ਸਾਈਡ में ਹੋ ਜਾ।
ਆ ਮਨਦੀਪ ਸਿੰਘ ਦਰਦੀ ਪੰਚਾਇਤ ਅਫਸਰ, ਆਹ ਦੇਖ ਲਓ ਕੱਲਾ ਕਲਰਕ ਇੱਥੇ ਬੈਠੇ ਆ, ਕੋਈ ਪੰਚਾਇਤ ਅਫਸਰ ਨਹੀਂ ਇੱਥੇ। ਆਹ ਅੱਗੇ ਆਹ ਦਫ਼ਤਰ ਵੀ ਲੋਕ ਲੱਗਿਆ ਹੋਇਆ, ਇਹ ਦਫ਼ਤਰ ਵੀ ਲੋਕ ਲੱਗਿਆ ਹੋਇਆ, ਇਹ ਵੀ ਲੋਕ ਲੱਗਿਆ ਹੋਇਆ, ਆਹ ਵੀ ਲੋਕ ਲੱਗਿਆ ਹੋਇਆ। ਆਹ ਸਾਰਾ ਦਫ਼ਤਰ ਸੈਕਟਰੀਆਂ ਦਾ ਖਾਲੀ ਪਿਆ। ਸੋ ਤੁਸੀਂ ਦੇਖ ਲਿਓ ਵੀ ਦਸ ਵੱਜ ਚੁੱਕੇ ਆ, ਨਾ ਬੀਡੀਓ ਆ, ਨਾ ਸੈਕਟਰੀ ਆ, ਨਾ ਜੇਈ ਆ। ਸੋ ਆਹ ਦਫ਼ਤਰ ਸਾਰਾ ਖਾਲੀ ਪਿਆ। ਇੱਥੇ ਸਾਡੇ ਉਮੀਦਵਾਰਾਂ ਨੇ ਕਾਗਜ਼ ਆ ਜਿਹੜੇ ਉਹ ਜਮ੍ਹਾਂ ਕਰਵਾਉਣ ਵਾਸਤੇ ਐਨ ਓ ਸੀਆਂ ਲੈਣੀਆਂ। ਕੱਲ੍ਹ ਦੇ ਸਾਡੇ ਉਮੀਦਵਾਰ ਸਾਰੇ ਤੁਸੀਂ ਦੇਖ ਲਿਓ ਵੀ ਇੱਥੇ ਦਫ਼ਤਰ 'ਚ ਖੜੇ ਆ, ਸਾਰੇ ਅਫਸਰ ਜਿਹੜੇ ਇੱਥੋਂ ਜਾ ਚੁੱਕੇ ਆ। ਸੋ ਇਹੋ ਜਿਹੇ ਹਾਲਾਤ ਬਣੇ ਹੋਏ ਆ ਵੀ ਕੋਈ ਵੀ ਕੈਂਡੀਡੇਟ ਆ ਜਿਹੜਾ ਪੰਜਾਬ ਦੇ ਅੰਦਰ ਜਿਹੜੀ ਇਲੈਕਸ਼ਨ ਆ ਜਿਹੜਾ ਲੜ ਸਕੇ, ਸੋ ਉਸ ਵਾਸਤੇ ਕੋਈ ਐਨ ਓ ਸੀ, ਕੋਈ ਚੁੱਲ੍ਹਾ ਟੈਕਸ, ਕੋਈ ਜਿਹੜਾ ਪਾਣੀ ਦੇ ਬਿੱਲ ਭਰਵਾਉਣ ਨੂੰ ਤਿਆਰ ਨਹੀਂ। ਆ ਸਾਡੇ ਸਾਰੇ ਕੈਂਡੀਡੇਟ ਖੜੇ ਆ। ਆਹ ਦੇਖੋ ਤੁਸੀਂ ਹੁਣ ਆ ਦੋ ਦਸੰਬਰ ਦੀ ਡੇਟ ਆ, ਆ ਦੋ ਦਸੰਬਰ। ਅਖਬਾਰ ਮੈਂ ਇਸ ਕਰਕੇ ਦਿਖਾ ਰਿਹਾ ਤਾਂ ਕਿ ਕਨਫਰਮ ਹੋ ਜੇ ਵੀ ਇਹ ਅੱਜ ਦੀ ਵੀਡੀਓ ਜਿਹੜੀ ਬਣੀ ਵੀ ਆ, ਤੇ ਟਾਈਮ ਆ ਦਸ ਵੱਜ ਕੇ ਇੱਕ ਮਿੰਟ ਹੋ ਗਏ ਆ। ਨਾ ਬੀਡੀਓ ਆ, ਨਾ ਸੈਕਟਰੀ ਆ, ਨਾ ਐਮਈ ਆ, ਨਾ ਜੇਈ ਆ, ਨਾ ਕੋਈ ਸੁਣਨ ਵਾਲਾ, ਨਾ ਕੋਈ ਐਨਓਸੀ ਦੇਣ ਵਾਲਾ, ਨਾ ਕੋਈ ਪ੍ਰਾਪਰਟੀ ਟੈਕਸ ਦੇਣ ਵਾਲਾ। ਸੋ ਮੈਂ ਮਾਨਯੋਗ ਹਾਈ ਕੋਰਟ ਨੂੰ ਹੀ ਹੁਣ ਰਿਕੁਐਸਟ ਕਰਦਾ, ਚੀਫ ਜਸਟਿਸ ਸਾਹਿਬ ਨੂੰ, ਵੀ ਇਮੀਡੀਏਟਲੀ ਨੋਟਿਸ ਲੈ ਕੇ ਜਿਹੜਾ ਇਮੀਡੀਏਟਲੀ ਜਿਹੜਾ ਬੀਡੀਓ, ਸੈਕਟਰੀ, ਜੇਈ ਇਹਨਾਂ ਦੇ ਖਿਲਾਫ ਜਿਹੜੀ ਫੌਰਨ ਕਾਰਵਾਈ ਹੋਏ, ਤਾਂ ਕਿ ਇਹਨਾਂ ਨੂੰ ਸਮਝ ਆਏ ਕਿ ਕਿਸ ਤਰ੍ਹਾਂ ਕਿਸੇ ਕੈਂਡੀਡੇਟ ਦਾ ਜਿਹੜਾ ਚੋਣ ਲੜਨ ਦੇ ਅਧਿਕਾਰ ਆ ਜਿਹੜੇ ਉਹ ਖੋਏ ਜਾਂਦੇ। Thank you, ਧੰਨਵਾਦ। ਆ ਬੀਡੀਓ ਦਫ਼ਤਰ ਆ ਸਾਹਮਣੇ ਜਿਹੜਾ ਮੈਂ ਡੇਰਾ ਖੜੇ ਹੈ।